ਜੋ ਮੈਂ ਦਿਖਾ ਰਿਹਾ ਸੀ ਜਿਵੇਂ ਪਿੱਛੇ ਪਾਣੀ ਵੀ ਚੱਲ ਰਿਹਾ ਪਰ ਇੱਕ ਮੈਨੂੰ ਬੜਾ ਫਿਕਰ ਹੋਇਆ ਮੈਂ ਆਪ ਦਾ ਭਾਜਪਾ ਦੇ ਆਫਿਸ ਚ ਆ ਗਿਆ ਰਹਿ ਗਿਆ ਪਰ ਗੱਲ ਜੋ ਮੇਰੇ ਬੱਚਿਆਂ ਦਾ ਕੱਲ ਰਾਤ ਨੂੰ ਜਦੋਂ ਮੈਨੂੰ ਮੈਂ ਟੈਲੀਫੋਨ ਕੀਤਾ ਵੀ ਤੁਸੀਂ ਕਿੱਥੇ ਹੋ ਮੇਰੇ ਮੇਰਾ ਆਪਦਾ ਬੇਟਾ ਮੇਰਾ ਬੇਟਾ ਛੋਟਾ ਸਿਮਰ ਤੇ ਮੇਰੀ ਸ਼ਸ਼ਤਰ ਦੀ ਬੇਟੀ ਉਹ ਦੋਨੋਂ ਜਾਣੇ ਰੁਮਲੋ ਕਿਸਮਾਨ ਪਰੇ ਕਰਦੇ ਆ ਜ਼ਬਰਦਸਤੀ ਕਢਾ ਰਹੇ ਆ ਘਰਾਂ ਚੋਂ ਵੀ ਅਹਿਸਾਸੀ ਕੀ ਕਰਦਾ ਕੋਈ ਕੰਟਰੀ ਤੋਂ ਸਾਨੂੰ ਬਾਹਰ ਕੱਢਣ ਲੱਗੇ ਆ ਦੇਸ਼ ਤੋਂ ਬਾਹਰ ਟੌイズ ਉਹਨਾਂ ਦੀਆਂ ਬੁੱਕਸ ਸਭ ਰੁਲਗੀਆਂ ਸਭ ਚੱਕ ਚੱਕ ਸਿੱਟੀਆਂ ਖਰਾਬ ਮੈਨੂੰ ਇਹ ਵੀ ਮੈਨੂੰ ਇਹ ਫਿਕਰ ਵੀ ਆਪੜਾ ਮੈਨੂੰ ਫਿਕਰ ਨਹੀਂ ਵੀ ਉਹਨਾਂ ਨੂੰ ਮਾ ਕੁਛ ਹੋ ਜੇ ਕਿੱਥੇ ਉਹ ਰਾ ਪਤਾ ਨਹੀਂ ਕਿਦੇ ਕਿਦੇ ਘਰੇ ਪੈ ਰਹੇ ਨੇ ਕਿਤੇ ਜਗਾ ਉਹਨਾਂ ਨੂੰ ਸੇਲ ਵੀ ਆ ਮੈਨੂੰ ਤਾਂ ਟਾਈਮ ਨਹੀਂ ਮਿਲਦਾ ਵੀ ਜੋ ਇਲੈਕਸ਼ਨ ਜਿਸ ਉਹ ਕੀਦਾ ਤੇ ਇਸੇ ਕਰਕੇ ਆ ਵੀ ਇਹ ਸਾਰਿਆਂ ਤੇ ਮਾਨਸਿਕ ਅਸਰ ਐਸਾ ਪਾ ਦੋ ਡਰ ਪਾ ਦੋ ਪਰ ਮੈਂ ਇੱਕ ਘੰਟੇ ਨਾਲ ਚੌਧਾ ਤੋਂ ਤੇ ਸਰਕਾਰੀਓ ਤੁਸੀਂ ਤਾਂ ਆਪਣੇ ਬੱਚਿਆਂ ਦਾ ਮੈਨੂੰ ਨਹੀਂ ਪਤਾ ਮੈਂ ਕਹਿਣਾ ਨਹੀਂ ਜੌਲਤ ਤੁਹਾਡੇ ਬੱਚੇ ਵੀ ਮੇਰੇ ਬੱਚੇ ਹੈ ਪਿਆਰ ਹੁੰਦਾ ਬੱਚੇ ਬੱਚੇ ਹੀ ਹੁੰਦੇ ਆ ਪਰ ਤੁਸੀਂ ਜੋ ਮੇਰੇ ਬੱਚਿਆਂ ਦੇ ਨਾਲ ਜੋ ਕੀਤਾ ਇੱਕ ਦਿਨ ਤੁਸੀਂ ਕਿਹਾ ਵੀ ਚੱਕ ਕੇ ਸਮਾਨ ਬਾਹਰ ਸਿੱਟੋ ਤੇ ਅੱਜ ਰਾਤ ਨੂੰ 11:00 ਕ ਵਜੇ ਆ ਕੇ ਮੈਂ ਉਹਨਾਂ ਨਾਲ ਗੱਲ ਕੀਤੀ ਤੇ ਮੈਨੂੰ ਪਹਿਲਾਂ ਦੱਸ ਦੇਈ ਸੀ ਮੇਰੇ ਇੱਕ ਘਟਕੇ ਇਹ ਉਹਨਾਂ ਨੇ ਕਿਹਾ ਲ ਮੈਂ ਬਾਰ ਬਾਰ ਕਿਹਾ ਮੈਂ ਕਿਹ ਜਦ ਤੱਕ ਕਰਾ ਲਊ ਮੇਰੀ ਜਦੋਂ ਮੈਂ ਦੋਨਾਂ ਨੇ ਗੱਲ ਕੀਤੀ ਵੀ ਬਿੱਡੂ ਮਾਮੂ ਕਿਉਂ ਇਹ ਹੋਇਆ ਸੰਗਿਉਂ ਕਰੂੰਗਾ ਕਿ ਤਰ ਮੇਰਾ ਬੇਟਾ ਉਹ ਤਾਂ ਵੀ ਰਹਿਣਾ ਨਹੀਂਗਾ ਉਹ ਤਾਂ ਇਲੈਕਸ਼ਨ ਕਰਕੇ ਉਰੇ ਆਇਆ ਸੀ ਛੁੱਟੀਆਂ ਸੀ ਤੇ ਉਹ ਇਹ ਜੀ ਪੰਚਲ ਉਹਨਾਂ ਨੇ ਦੇਖ ਲਿਆ ਨਹੀਂ ਯੰਗ ਇਹ ਬੱਚਿਆਂ ਨੇ ਇਹ ਦੇਖ ਲਿਆ ਵੀ ਇਹ ਹੁੰਦਾ ਸਰਕਾਰਾਂ ਇਹ ਕਰਦੀਆਂ ਹੁੰਦੀਆਂ ਸਰਕਾਰਾਂ ਵੀ ਚੱਕ ਚੱਕ ਮਤਲਬ ਉਹਨਾਂ ਦੇ ਦਿਮਾਗ ਤੇ ਅਜ ਜ਼ਹਿਨ ਜਿਹੜੀ ਇਹ ਚੀਜ਼ ਬਸ ਗਈ ਇਹ ਤਾਂ ਤੁਸੀਂ ਪਾਕਿਸਤਾਨੀ ਵਾਲਾ ਕੰਮ ਕੀਤਾ ਉਹ ਜਾੜਾ ਪਾਤਾ ਤੁਸੀਂ ਤੁਸੀਂ ਸੋਚਿਆ ਵੀ ਨਹੀਂ ਥੋੜਾ ਹੁਤਾ ਵੀ ਮੈਨੂੰ ਗੱਲ ਕਰ ਲੈਣੀ ਵੀ ਇਲੈਕਸ਼ਨ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਭਾਈ ਮੈਂ ਆਰਮਨ ਤੁਹਾਨੂੰ ਦੱਸੂ ਮੈਂ ਤਾਂ ਸੱਚੇ ਕਹਿ ਰਿਹਾ ਨਹੀਂ ਮੈਂ ਪਿੱਲੋਂ ਲੋਨ ਕਿਤੇ ਹੋਰ ਕਹਿ ਦਿੰਦਾ ਨਹੀਂ ਚਲੇ ਜਾਉਂਗਾ ਉਹਨਾਂ ਦੇ ਮੂਰੇ ਤਮਾਸ਼ਾ ਕਰਨ ਦੀ ਕੀ ਲੋੜ ਸੀ ਮੈਂ ਮਾਫ ਨਹੀਂ ਕਰੂਗਾ ਕਦੇ ਮੇਰੇ ਬੱਚੇ ਨਾ ਮਾਫ ਕਰੂੰਗੇ ਤੁਹਾਨੂੰ ਕਿਉਂਕਿ ਮੈਂ ਆਮ ਆਦਮੀ ਪਾਰਟੀ ਤੇ ਮੈਂ ਸਮਝਦਾ ਸੀ ਵੀ ਉਹਨਾਂ ਨੇ ਸਰਕਾਰ ਨਹੀਂ ਕੀਤਾ ਪਰ ਜਲ ਕੱਲ ਬੜਿੰਗ ਦੀ ਜਦੋਂ ਕਿ ਪ੍ਰੈਸ ਕਾਨਫਰੰਸ ਹੋਈ ਹੈ ਉਹਦੇ ਵਿੱਚ ਕੋਠੀ ਦਾ ਰੌਲਾ ਤਾਂ ਉਹ ਪਾ ਰਹੇ ਸਭ ਤੋਂ ਵੱਧ ਉਹ ਜਵਾਬ ਦੇ ਰਹੇ ਜਿਵੇਂ ਕਿ ਦਰਵਾਜ਼ਾ ਸਰਕਾਰ ਨੂੰ ਦੇਣੇ ਚਾਹੀਦੇ ਸਪੋਕਸਪਰਸਨ ਉਹ ਬਣਿਆ ਹੋਇਆ ਸਪੋਕਸਪਰਸਨ ਰਾਜਾ ਬੜਿੰਗ ਬੜਿੰਗ ਬਣਿਆ ਹੋਇਆ ਇਸ ਕਰਕੇ ਕੋਈ ਗੱਲ ਨਹੀਂ ਮੈਂ ਪਰ ਫਿਰ ਵੀ ਦੁਆ ਕਰੂੰਗਾ ਤੁਹਾਡੇ ਬੱਚਿਆਂ ਨਾਲ ਤੁਹਾਡੇ ਬੱਚਿਆਂ ਨੂੰ ਕਦੇ ਵੀ ਇਹ ਕੰਮ ਨਾ ਦੇਖਣਾ ਪਵੇ ਬੱਚੇ ਬੱਚੇ ਹੁੰਦੇ ਆ ਇਹ ਤੋਂ ਤੁਹਾਡੇ ਮੈਂ ਪਰਮਾਤਮਾ ਨੂੰ ਦੁਆ ਕਰੂੰਗਾ ਵੀ ਤੁਹਾਡੇ ਬੱਚੇ ਹੱਸਦੇ ਵੱਸਦੇ ਰਹਿਣ ਜੋ ਤੁਸੀਂ ਮੇਰੇ ਬੱਚਿਆਂ ਨੂੰ ਘਰੋਂ ਕੱਢ ਜੀ ਬੇਦਖਲ ਕਰਕੇ ਵੀ ਬੇਕਾ ਕਰਕੇ ਜਮੀਨਾ ਉਹਨਾਂ ਦੀਆਂ ਜਿੰਦਗੀਆਂ ਘਰੋਂ ਤੁਸੀਂ ਉਹਨਾਂ ਨੂੰ ਕੱਢ ਤਾਂ ਐਡਾ ਮੇਰੇ ਤੇ ਅਸਰ ਆ ਮੈਨੂੰ ਪਤਾ ਪਰ ਮੈਂ ਇਸ ਵੇਲੇ ਇਲੈਕਸ਼ਨ ਚ ਮੈਂ ਸ਼ੂ ਨਹੀਂ ਕਰ ਸਕਦਾ ਬਾਕੀ ਜਿੰਨੂੰ ਦਿਖਾ ਨਹੀਂ ਸਕਦਾ ਆਪਣਾ ਲੋਕ ਬੱਚੀ ਉਹਦੀ ਪੜਾਈ ਉਹਨਾਂ ਦਾ ਜੋ ਕਿਤਾਬਾਂ ਬੈਗ ਕਰਕੇ ਸਿੱਟ ਇੱਕਦਮ ਜੋ ਉਹਨਾਂ ਦੇ ਕਿਢਾਉਣੇ ਸਾਰਾ ਕੁਝ ਨਾਲ ਲੈ ਕੇ ਆਏ ਸੀ ਵੀ ਉਹਰੇ ਅਸੀਂ ਇਕੱਠੇ ਦੋਵੇਂ ਰਾਵਾਂਗੇ ਇਸੇ ਬਾਅਦ ਇਹ ਸਾਰੀਆਂ ਸਾਡੀਆਂ ਖੁਸ਼ੀਆਂ ਨੇ ਜਿਹੜੀਆਂ ਉਹ ਤੁਸੀਂ ਮੱਚਲ ਕੇ ਰੰਗ ਲਾ ਲੈ ਕੇ ਦੁਬਾਰਾ ਕੁਝ ਕਹਦਾ ਨਹੀਂ ਪਰ ਮੈਨੂੰ ਫਿਰ ਕੀ ਯਾਰ ਵੀ ਉਹਨਾਂ ਦਾ ਰਹਿਣ ਚਾਹੁੰਦਾ ਇੱਕਦਮ ਕਿ ਫਿਰ ਹੋਰੇ ਕਿਦੇ ਕੋ ਰਹੇ ਆ ਲੱਗਦਾ ਉੱਥੇ ਕੋਈ ਵਸਤਾ ਹੈ ਜਾਂ ਨਹੀਂ ਕੱਲਿਆਂ ਨੂੰ ਉਹਨਾਂ ਨੂੰ ਕਿਉਂਕਿ ਇਹੀ ਮੌਕਾ ਹੈ ਸਭ ਪਾਸੇ ਪਤਾ ਲੱਗਿਆ ਖਦਕੀ ਉਹਨਾਂ ਨੂੰ ਕੋਈ ਡਰ ਨਹੀਂ ਆਇਆ ਕਾਬਲੇ ਜਾਂ ਉਹਨਾਂ ਨੂੰ ਕਿਉਂਕਿ ਮੇਰੀ ਲੜਾਈ ਤਾਂ ਸਿੱਧੀ ਦੇਸ਼ਵਿਦਿਆ ਨਾਲ ਹੈ ਮੇਰੀ ਕੋਈ ਏਜੀ ਲੜਾਈ ਹੈ ਮੈਂ ਤਾਂ ਦੇਸ਼ ਦੇ ਵਿਸ਼ਵ ਨਾਲ ਉਹ ਤਾਂ ਅਮਨ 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 ਸ਼ਾਂਤੀ ਰਹੇ ਉਹਦੇ ਪਿੱਛੇ ਮੈਂ ਹਮੇਸ਼ਾ ਚਹਿਮੜੇ ਪਾ ਲੱਗੇ ਸੀ ਚਾਹੇ ਕੋਈ ਹੋਰ ਸੀ ਮੈਂ ਤਾਂ ਹਮੇਸ਼ਾ ਲੜਦਾ ਰਿਹਾ ਜਿੰਨਾਂ ਜੇ ਬੈਠੇ ਅੱਜ ਉਹ ਵੀ ਅੱਜ ਖੁਸ਼ ਹੋ ਰਹੇ ਹੋਣੇ ਜਿੱਲਾ ਜਿ ਬੈਠੇ ਵੀ ਦੇਖੋ ਜਿਹੜੇ ਆਪਣੇ ਆਪ ਨੂੰ ਦੇਸ਼ ਤੇ ਰੱਖ ਕੇ ਦੇਸ਼ ਤੇ ਕਾਨੂੰਨ ਖਾਤਰ ਸਾਡੇ ਨਾਲ ਲੜਦੇ ਸੀ ਅੱਜ ਦੇਖੋ ਉਹਨਾਂ ਦਾ ਦੇਸ਼ ਤੇ ਪੰਜਾਬ ਦੀ ਸਰਕਾਰ ਉਹਨਾਂ ਨਾਲ ਕੀ ਕਰਦੀ ਹੈ ਅੱਜ ਉਹ ਸਾਰੇ ਜਿਹੜੇ ਕਾਤਲ ਨੇ ਜਿਹੜੇ ਦੇਸ਼ ਦੇ ਦੁਸ਼ਮਣ ਨੇ ਉਹ ਅੱਜ ਖੁਸ਼ ਹੋ ਰਹੇ ਹੋਣਿਆ ਵੀ ਇੱਕ ਪਾਸੇ ਸ਼ਹੀਦ ਸਰਦਾਰ ਬੀਨ ਸਿੰਘ ਦੀ ਉਹਦੀ ਪ੍ਰਭਾਵ ਅਰ ਹੋ ਕੀ ਰਿਹਾ ਸਰਕਾਰ ਤੇ ਕਾਂਗਰਸ ਪਾਰਟੀ ਕੱਖ ਕੀ ਆਉਤ ਕਰ ਕੀ ਰਹੀ ਹੈ ਉਹਨਾਂ ਦਾ ਇਹ ਦੇਖ ਕੇ ਅੱਜ ਕੱਲ ਨੂੰ ਕਿਸੇ ਨੇ ਕੋਈ ਕੁਰਬਾਨੀ ਨਹੀਂ ਦੇਣੀ ਦੇਸ਼ ਲਈ ਜਦੋਂ ਕਿਸੇ ਨੇ ਦੇਸ਼ ਲਈ ਖੰਡਣਾ ਨਹੀਂਗਾ ਐਨਰ ਵਿ.ਬੀ ਜਿਹੜਾ ਦੇਸ਼ ਪ੍ਰੇਮ ਜਿਹੜੇ ਦੇਸ਼ ਲਈ ਗਵਾਉਂਦੇ ਆ ਉਹਨਾਂ ਨੂੰ ਐ ਰੋਇਆ ਜਾਂਦਾ ਜੀ ਕਿਸੇ ਨੇ ਨਹੀਂ ਹਰਦਾ ਤੁਹਾਨੂੰ ਮੈਂ ਇਹ ਗੱਲ ਦੱਸ ਦਿੱਤੀ ਅਗੇ yeah, okay.